ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Grewal Punjabi Treval ਵਲੋਗਸ ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੀ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਆਪਾਂ ਆਏ ਹੋਏ ਆਂਗੇ ਆਪਣੇ ਮਿੱਤਰ ਦੀ ਫਰੈਂਡ ਦੀ ਮੋਟਰ ਤੇ, ਤੇ ਬੈਠੇ ਸੀਗੇ। ਆ ਪਿੱਛੇ ਦੇਖ ਲਓ ਜੀ, ਜਗਾੜਮੈਂਟ ਘੈਂਟ ਬਣਾਇਆ ਹੋਇਆ ਹੈਗਾ, ਖੇਲ ਵੀ ਪੂਰੀ ਘੈਂਟ ਬਣਾਈ ਆ। ਤੇ ਆ ਬੈਠਣ ਲਈ ਕੁਰਸੀਆਂ ਤੇ ਟੇਬਲ ਦਾ ਐਡਜਸਟਮੈਂਟ ਵੀ ਕੀਤੀ ਹੋਈ ਹੈਗੀ ਹਨਾ, ਤੇ ਯਾਨੀ ਕਿ ਵਧੀਆ ਘੈਂਟ ਸੋਹਣੀ ਗੱਲਬਾਤ ਬਣਾਈ ਹੋਈ ਹੈਗੀ। ਤੇ ਇਹ ਚੀਜ਼ ਸੋਹਣੀ ਵੀ ਲੱਗਦੀ ਆ ਆਪਾਂ ਨੂੰ ਖੇਤ ਦੇ ਵਿੱਚ, ਜਿਵੇਂ ਕਿ ਆਪਾਂ ਘਰ ਦੇ ਵਿੱਚ ਪਿਆਰ ਨਾਲ ਹਨਾ ਚੀਜ਼ਾਂ ਤਿਆਰ ਕਰਦੇ ਆਂਗੇ, ਘਰ ਬਣਾਉਂਦੇ ਆਂਗੇ, ਉਵੇਂ ਆਪਾਂ ਨੂੰ ਖੇਤਾਂ ਨੂੰ ਵੀ ਵਧੀਆ ਬਣਾ ਕੇ ਰੱਖਣਾ ਚਾਹੀਦਾ ਜੀ ਹਨਾ। ਤੇ ਕਿਉਂਕਿ ਸੋਹਣੀ ਚੀਜ਼ ਸੋਹਣੀ ਲੱਗਦੀ ਆ ਆਖਰ ਨੂੰ ਹਨਾ, ਤੇ ਆਪਦੇ ਕੰਮ ਵੀ ਆਉਂਦੀ ਆ। ਤੇ ਆਹ ਖੇਲ ਦੇਖੋ ਜੀ ਕਿੰਨੀ ਸੋਹਣੀ ਬਣੀ ਹੋਈ ਹੈਗੀ, ਆਹ ਖੇਲ ਬਣੀ ਹੋਈ ਹੈਗੀ ਤੇ ਪੂਰੀ ਘੈਂਟ ਬਣਾਈ ਹੋਈ ਹੈ ਜਦੋਂ ਇਹਦੇ ਵਿੱਚ ਦੀ ਪਾਣੀ। ਲਓ ਜੀ ਮਿੱਤਰੋ, ਕੋਠਾ ਦੇਖੋ ਪੂਰਾ ਘੈਂਟ ਪਾਇਆ ਹੋਇਆ ਹੈਗਾ, ਪ੍ਰਬੰਧ ਵੀ ਵਧੀਆ ਕੀਤਾ ਹੋਇਆ। ਜਿਹੜਾ ਉਹ ਜਗਾੜਮੈਂਟ ਦਿਖਾਇਆ ਉਹ ਆਪਣੇ ਆਹ ਦਿਖਾਤਾ ਤੁਹਾਨੂੰ, ਬੈਠਣ ਲਈ ਵਧੀਆ ਬਣਾਇਆ ਹੋਇਆ। ਤੇ ਬਾੜੀ ਬੂੜੀ ਪੂਰੀ ਵਧੀਆ ਘੈਂਟ ਲਾਈ ਹੋਈ ਆ। ਉਹ ਤੁਸੀਂ ਦੇਖੋ ਜੀ, ਟਮਾਟਰ ਪੂਰੇ ਘੈਂਟ ਲੱਗੇ ਹੋਏ ਨੇਗੇ। ਤੇ ਆਹ ਦੇਖ ਲਓ, ਆਹ ਪਏ ਨੇ ਨਾ ਟਮਾਟਰ ਲੱਗੇ ਜੀ ਬੇਲਾਂ ਤੇ ਪੂਰੇ ਘੈਂਟ। ਤੇ ਬਾੜੀ ਬਹੁਤ ਸੋਹਣੀ ਲਾਈ ਹੋਈ ਹੈਗੀ। ਤੇ ਚਲੋ ਐਂ ਆ ਖੇਤ ਦੇ ਵਿੱਚ ਹੀ ਆਪਦੇ ਵਧੀਆ ਲੱਗਦਾ ਹੈਗਾ ਨਾ, ਬਾੜੀ ਬੂੜੀ ਲਾ ਕੇ ਰੱਖੇ ਬੰਦਾ ਮੋਟਰ ਨੂੰ, ਵਧੀਆ ਗੱਲਬਾਤ ਘੈਂਟ ਬਣਾ ਕੇ ਰੱਖੇ ਨਾ, ਤੇ ਇੰਨੇ ਨਾਲ ਚੱਲ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ ਜੀ। ਤੇ ਆਪਦਾ ਵੀ ਜੀਅ ਲੱਗਦਾ ਖੇਤ ਆ ਕੇ ਵੀ ਹਾਂ ਆਪਣਾ ਖੇਤ ਘਰ ਵਰਗਾ ਹੀ ਆ ਨਾ। ਤੇ ਆਹ ਖੜਾ ਮੇਰਾ ਮੋਟਰਸਾਈਕਲ, ਤੇ ਫਰੈਂਡ ਤਾਂ ਆਪਣਾ ਹੈ ਨਹੀਂ ਸੀਗਾ, ਤੇ ਮੈਂ ਆਇਆ ਸੀ ਇੱਧਰ ਆਪਦੇ ਮੋਟਰ ਵੱਲ, ਖੇਤ ਵੱਲ ਗੇੜਾ ਕੱਢਣ, ਤੇ ਮੈਂ ਚਲੋ ਤੁਹਾਨੂੰ ਵੀ ਦਿਖਾਈਏ ਜੀ ਹਨਾ, ਘੈਂਟ ਚੀਜ਼ ਦਿਖਾਉਣ ਦਾ ਆਪਣਾ ਫਰਜ਼ ਹੀ ਬਣਦਾ। ਕੋਈ ਨਾ ਮਿੱਤਰੋ, ਜਲਦੀ ਆਪਾਂ ਵੀ ਹਨਾ ਕੋਠਾ ਪਾਉਣਾ ਗਾ ਆਪਣੇ ਖੇਤ ਆਪਣੇ ਵਾਹਣ ਦੇ ਵਿੱਚ ਆਪਾਂ ਵੀ ਗੱਲ। ਲਓ ਜੀ ਮਿੱਤਰੋ, ਮੇਰੇ ਖੇਤ ਦੇ ਆਲੇ ਦੁਆਲਿਓਂ ਤੂੜੀਆਂ ਦਾ ਕੰਮ ਨਿਬੜ ਚੁੱਕਿਆ ਹੈਗਾ। ਤੇ ਹਨਾ ਜਿੰਨੀ ਜਿੰਨੀ ਕੁ ਲੋੜ ਮੁਤਾਬਕ, ਲੋੜ ਅਨੁਸਾਰ ਹਨਾ ਲੋੜ ਸੀਗੀ ਲੋਕਾਂ ਨੂੰ, ਉਨੀ ਉਨੀ ਕੁ ਤੂੜੀ ਅਗਲੇ ਨੇ ਬਣਾ ਕੇ ਆਪਦੇ ਅੰਦਰ ਸਿੱਟ ਲਈ ਪਸ਼ੂਆਂ ਲਈ ਹਨਾ। ਤੇ ਮੰਨ ਕੇ ਚੱਲੋ ਵੀ ਅੱਧ ਵਾਂਗੂ ਅਗਲੇ ਨੇ ਤੂੜੀ ਕਰ ਲਈ ਤੇ ਅੱਧ ਵਾਂਗੂ ਲੋਕਾਂ ਨੇ ਵਿੱਚ ਸੁੱਟਤੀ। ਤੇ ਲੋੜ ਮੁਤਾਬਕ ਪਹਿਲਾਂ ਤੂੜੀ ਦਾ ਐਂ ਸੀਗਾ ਜੀ, ਮੁੱਲ ਵਾੜੀ ਹੈਗਾ ਸੀਗਾ ਨਾ, ਵੇਚੀ ਵੂਚੀ ਵੀ ਜਾਂਦੇ ਸੀ, ਵਧੀਆ ਰੇਟ ਲੱਗੀ ਜਾਂਦਾ ਸੀਗਾ। ਹੁਣ ਜਿਹੜਾ ਤੂੜੀ ਦਾ ਮੁੱਲ ਵਾੜੀ ਹੈਗਾ ਉਹ ਜਮਾਂ ਡਿੱਗ ਪਿਆ ਜ਼ੀਰੋ ਪਰਸੈਂਟ ਹੈ ਨਾ। ਤੇ ਤਾਂ ਕਰਕੇ ਪਿੱਛੋਂ ਤੂੜੀ ਕਿਰਾਏ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ ਹੈਗਾ, ਤੇ ਕਿਸੇ ਵੀ ਤਰ੍ਹਾਂ ਮਤਲਬ ਤੂੜੀ ਦਾ ਆਪਦਾ ਵੀ ਖਰਚਾ ਨਹੀਂ ਨਿਕਲਦਾ ਹੈਗਾ, ਲੇਬਰ ਦਾ ਖਰਚਾ ਵੀ ਨਹੀਂ ਨਿਕਲਦਾ ਹੈਗਾ ਅਗਲਾ, ਤਾਂ ਕਰਕੇ ਆਪਦੇ ਪਸ਼ੂਆਂ ਜੋਗਰੀ ਤੂੜੀ ਕਰਾ ਕੇ ਸਭ ਨੇ ਪਾ ਲਈ। ਤੇ ਬਾਕੀ ਦਾ ਸਭ ਆ ਗਾਹੜੀ ਪੈਣਗੇ ਪਿੱਛੇ ਆ ਮੇਰੇ ਖੇਤ ਦੇ ਆਲੇ ਦੁਆਲੇ ਜਿੰਨੇ ਵੀ ਪੈਣਗੇ, ਚਾਰ ਚਾਰ ਪੰਜ ਪੰਜ ਕਿੱਲੇ ਗਾਹੜ ਦੇ ਪਏ ਨੇ ਲੋਕਾਂ ਦੇ, ਤੇ ਸਭ ਵਿੱਚ ਹੀ ਫੂਕਣਗੇ।
ਕਿਉਂਕਿ ਇਹਦਾ ਅੱਜ ਸਵੇਰੇ ਜੀ ਆਪਣੇ ਡੈਡੀ ਨੇ ਕਹਿੰਦਾ ਆਪਾਂ ਨੂੰ ਮੈਨੂੰ ਖੇਤ ਗੇੜਾ ਮਰਵਾ ਲਿਆ ਤੇ ਖੇਤ ਆਏ ਸੀਗੇ ਤੇ ਖੇਤਾਂ ਦੇ ਵਿੱਚ ਰੌਣਕ ਵਾਲਾ ਕੰਮ ਤਾਂ ਚੱਕੀ ਗਿਆ ਗਾ। ਤੇ ਮੈਂ ਆਇਆ ਖੇਤ, ਹਰੇਕ ਮੋਟਰ ਸੁੰਨੀ ਪਈ, ਕੁਛ ਨਹੀਂ, ਨਾ ਕੋਈ ਬੰਦਾ, ਨਾ ਕੋਈ ਬੰਦੇ ਦੀ ਜਾਤ ਆ, ਨਾ ਕੋਈ ਨਹੀਂ। ਬਿਨਾਂ ਕੰਮ ਤੋਂ ਕੋਈ ਖੇਤ ਆਉਂਦਾ ਵੀ ਕਿਹੜਾ ਹੈਗਾ ਨਾ। ਤੇ ਤਾਂ ਕਰਕੇ ਫਿਰ ਆਪਾਂ ਵੀ, ਮੈਂ ਵੀ ਮੋਟਰ 'ਤੇ ਬਸ ਅਸੀਂ ਗੇੜਾ ਮਾਰ ਕੇ ਮੈਂ ਤੇ ਮੇਰਾ ਡੈਡੀ ਮੁੜ ਗਏ। ਤੇ ਕਿਉਂਕਿ ਅੱਜ ਕੱਲ੍ਹ ਜਿਵੇਂ ਕਹਿੰਦੇ ਨਾ ਮਾਹੌਲ ਬਣਿਆ ਹੋਇਆ ਹੈਗਾ, ਆਦਤ ਵੀ ਇਨਸਾਨ ਦੀ ਉਹੋ ਜਿਹੀ ਬਣ ਜਾਂਦੀ ਆ। ਅਗਲਾ ਕਹਿੰਦਾ ਘਰੇ ਪੱਖਿਆਂ ਥੱਲੇ ਪਵਾਂਗੇ ਹੈ ਨਾ, ਜਿਵੇਂ ਸਰੀਰ ਲਾ ਲੈਂਦਾ ਬੰਦਾ, ਉਹੋ ਜਿਹੀ ਉਸ 'ਤੇ ਲੱਗ ਜਾਂਦਾ ਆਦਤ 'ਤੇ ਬੰਦਾ ਜੀ। ਤੇ ਪਰ ਦੇਖ ਕੇ ਬੁਰਾ ਲੱਗਿਆ ਵੀ ਹੈ ਨਾ, ਨਾ ਯਾਰ ਪਿੰਡ 'ਚ ਰੌਣਕ ਤੇ ਨਾ ਸੱਥਾਂ 'ਚ ਰੌਣਕ, ਨਾ ਅੱਡਿਆਂ 'ਤੇ ਰੌਣਕ। ਤੇ ਹੁਣ ਰਹਿੰਦੀ ਖੂੰਹਦੀ ਗੱਲ ਜਿਹੜੀ ਹੈਗੀ ਵੀ ਖੇਤਾਂ ਦੀ ਸੀਗੀ ਗੱਲਬਾਤ ਹੈ ਨਾ, ਤੇ ਹੁਣ ਤਾਂ ਖੇਤਾਂ 'ਚੋਂ ਵੀ ਰੌਣਕ ਚੱਕੀ ਗਈ। ਤੇ ਆਹ ਹੁਣ ਵੀ ਦੇਖ ਲਓ ਜੀ, ਸ਼ਾਮ ਦਾ ਵੇਲਾ ਨਹੀਂ, ਖੇਤਾਂ 'ਚ ਅੱਗੇ ਹੈ ਨਾ ਲੋਕ ਆਉਂਦੇ ਹੁੰਦੇ ਸੀ, ਬਜ਼ੁਰਗ ਆਪਣੇ ਹੈ ਨਾ, ਬੁੜੇ। ਪਹਿਲਾਂ ਰੌਣਕਾਂ ਹੀ ਆਪਣੇ ਬਜ਼ੁਰਗਾਂ ਨਾਲ ਹੀ ਹੁੰਦੀਆਂ ਸੀ ਹੈ ਨਾ, ਪੁਰਾਣੇ ਜਿਹੜੇ ਆਪਣੇ ਬੁੜੇ ਬਾਬੇ ਹੁੰਦੇ ਸੀਗੇ। ਤੇ ਹੁਣ ਟਾਈਮ ਦੇ ਹਿਸਾਬ ਨਾਲ ਇਹ ਚੀਜ਼ ਦਾ ਵੀ ਆਪਾਂ ਨੂੰ ਪਤਾ ਲੱਗਣ ਲੱਗ ਗਿਆ ਹੈ ਨਾ ਵੀ ਆਪਣੇ ਬਜ਼ੁਰਗ ਜਿਹੜੇ ਪੁਰਾਣੇ ਸੀਗੇ, ਗੁਜ਼ਰ ਜਾਣ ਤੋਂ ਬਾਅਦ ਟਾਈਮ ਜ਼ਮਾਨਾ ਕਿੰਨਾ ਚੇਂਜ ਹੋ ਗਿਆ, ਕੋਈ ਨਹੀਂ ਮਿਲ ਜੁਲ ਕੇ ਬਹਿੰਦਾ ਹੈਗਾ ਇਕੱਠਾ ਹੈ ਨਾ। ਤੇ ਤੇ ਰੌਣਕ ਸੌਣਕ ਤਾਂ ਬਜ਼ੁਰਗਾਂ ਨਾਲ ਹੀ ਸੀਗੀ ਹੈ ਨਾ, ਅੱਗੇ ਬਹਿੰਦੇ ਸੀਗੇ ਖੇਤਾਂ ਦੇ ਵਿੱਚ ਵੀ ਰੌਣਕ ਸੌਣਕ ਲੱਗਦੀ ਸੀ ਵਧੀਆ ਮੋਟਰਾਂ 'ਤੇ ਹੈ ਨਾ ਜੀ, ਇਕੱਠੇ ਬੀੜੀਆਂ ਬੂੜੀਆਂ ਕਰਕੇ ਵਾਢੀ ਕਰਦੇ ਸੀਗੇ ਜੀ ਹੈ ਨਾ। ਤੇ ਉਹ ਗੱਲਬਾਤ ਤਾਂ ਹੁਣ ਰਹੀ ਨਹੀਂ ਹੈਗੀ ਜੀ। ਤੇ ਜਿੱਧਰ ਵੀ ਜਾਂਦੇ ਹੈਗੇ, ਨਾ ਕੋਈ ਕਿਸੇ ਨੂੰ ਬੁਲਾਉਂਦਾ ਗਾ, ਨਾ ਕੋਈ ਕਿਸੇ ਨੂੰ ਨਾ ਪੁੱਛਦਾ ਗਾ, ਮੋਹ ਪਿਆਰ ਘੱਟ ਗਏ ਲੋਕਾਂ ਦੇ ਵਿੱਚ। ਤੇ ਇਹ ਗੱਲਾਂ ਨੂੰ ਕ- ਬੰਦਾ ਕਰਦਾ ਤਾਂ ਬਾਅਦ ਚੋਂ ਮਿਸ ਹੀ ਆ ਜੀ, ਹਰੇਕ ਹੀ ਇਨਸਾਨ ਕਰਦਾ ਗਾ ਨਾ ਵੀ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਕਿੰਨੀ ਰੌਣਕ ਹੁੰਦੀ ਸੀ ਉਦੋਂ ਨਾ। ਤੇ ਹੁਣ ਦਾ ਜ਼ਮਾਨਾ ਗਾ, ਹੁਣ ਦੇ ਟਾਈਮ ਨਾਲ ਇਹ ਚੀਜ਼ ਰੌਣਕ ਸ਼ੌਣਕ ਵਾਲਾ ਕੰਮ ਜਮੀ ਚੱਕਿਆ ਗਿਆ। ਮੈਂ ਜਿੱਥੇ ਤੱਕ ਮੇਰੀ ਸੋਚ ਹੈਗੀ ਵੀ ਅੱਜ ਦੇ ਟਾਈਮ ਦੇ ਵਿੱਚ ਹਰੇਕ ਬੰਦਾ ਆਪਣੀ ਮੈਂ ਦੇ ਵਿੱਚ ਤੁਰਿਆ ਫਿਰਦਾ ਗਾ, ਇਨਸਾਨੀਅਤ ਖਤਮ ਹੋ ਚੁੱਕੀ ਹੈ ਜੀ। ਬਸ ਹੁਣ ਵੱਡੇ ਵੱਡਿਆਂ ਦਾ ਲਿਹਾਜ਼ ਭੁੱਲ ਗਏ ਛੋਟੇ ਹੈ ਨਾ, ਇਹ ਚੀਜ਼ ਨਹੀਂ ਸੋਚਦੇ ਹੈਗੇ ਬੋਲਣ ਲੱਗੇ ਨਾ ਵੱਡਿਆਂ ਮੂਹਰੇ ਵੀ ਇਹ ਸਾਡੇ ਵੱਡੇ ਨੇ, ਆਪਾਂ ਨੂੰ ਕਿਵੇਂ ਹੈ ਨਾ ਵੀ ਜਿਨ੍ਹਾਂ ਨੇ ਆਪਾਂ ਨੂੰ ਅਕਲ ਮੱਤ ਦਿਮਾਗ ਦਿੱਤਾ ਨਾ, ਸਭ ਕੁਝ ਬਖਸ਼ਿਆ ਆਪਾਂ ਨੂੰ ਪਰਮਾਤਮਾ ਦੇ ਇਸ ਧਰਤੀ 'ਤੇ, ਵੀ ਆਪਾਂ ਨੂੰ ਉਹਨਾਂ ਨੂੰ ਹਿਸਾਬ ਸਿਰ ਨਾਲ ਬੋਲਣਾ ਚਾਹੀਦਾ ਨਾ ਜੀ, ਆਪ ਤੋਂ ਵੱਡਿਆਂ ਦੀ ਇੱਜ਼ਤ ਹੀ ਕਰਨੀ ਚਾਹੀਦੀ, ਸਤਿਕਾਰ ਕਰਨਾ ਚਾਹੀਦਾ, ਆਪਾਂ ਤਾਂ ਇਹੀ ਮੰਨ ਕੇ ਚੱਲਦੇ ਹਾਂ। ਤੇ ਬਾਕੀ ਮਿੱਤਰੋ ਹੁਣ ਟਾਈਮ ਜ਼ਮਾਨੇ ਦੇ ਹਿਸਾਬ ਨਾਲ ਹੈ ਨਾ ਲੋਕਾਂ ਦੀ ਸੋਚ ਬਦਲ ਗਈ ਤੇ ਕਰ ਵੀ ਕੀ ਸਕਦੇ ਹਾਂ। ਤੇ ਚਲੋ ਠੀਕ ਆ ਮਿੱਤਰੋ, ਹੁਣ ਚੱਲਦੇ ਆਪਾਂ ਘਰ ਨੂੰ। ਤੇ ਜਾਣ ਤੋਂ ਪਹਿਲਾਂ ਆਪਾਂ ਤੁਹਾਨੂੰ ਬਾੜੀ ਦਿਖਾ ਦਈਏ। ਆਹ ਗੋਭੀ ਲਾਈ ਹੋਈ ਹੈ ਜੀ ਤੇ ਮਿਰਚਾਂ, ਤੇ ਇਹ ਤੋਂ ਕਿਆ ਆ ਗਈਆਂ ਫਲੀਆਂ ਜੀ, ਚੌਲੇ ਫਲੀਆਂ, ਭਿੰਡੀਆਂ, ਧਨੀਆ, ਕੱਦੂ ਤੇ ਆਹ ਆ ਗਏ ਟਮਾਟਰ ਜੀ। ਟਮਾਟਰ ਵੀ ਪੂਰੇ ਫੁੱਲ ਨੇਗੇ।
ਤੇ ਗੱਠੇ ਪਿਆਜ਼ ਵਗੈਰਾ ਲਾਏ ਹੋਏ ਨੇ ਜੀ ਵਧੀਆ। ਚਲੋ ਜੀ, ਲਓ ਜੀ ਮਿੱਤਰੋ, ਮੱਕੀ ਦਾ ਕੰਮ ਆਪਣੇ ਮੇਰੇ ਇਲਾਕੇ ਦੇ ਵਿੱਚੋਂ ਨਿਬੜ ਚੁੱਕਿਆ ਹੈਗਾ ਸਾਰੇ, ਤੇ ਇਹ ਤੂੜੀਆਂ ਕਰਕੇ ਮੱਕੀਆਂ ਬੀਜ ਚੁੱਕੀਆਂ ਨੇ। ਤੇ ਇੱਧਰ ਵੀ ਮੱਕੀ ਬੀਜਣੀ ਹੈਗੀ ਆਪਣੇ ਗੁਆਂਢੀਆਂ ਨੇ। ਤੇ ਬਸ ਉਨੇ ਉਨੇ ਕੁ ਤੂੜੀ ਕਰ ਲਈ ਜਿੰਨੀ ਇੰਨੀ ਕੁ ਅਗਲੇ ਨੇ ਨਾ ਮੱਕੀ ਬੀਜਣੀ ਸੀ, ਤੇ ਆਪਦੀ ਵਰਤੋਂ ਦੀ ਤੂੜੀ ਜੋਗਰਾ ਜੀ ਥਾਂ ਮਤਲਬ ਕਿ ਵੱਢ ਵਢਾਈ ਕਰ ਲਈ ਅਗਲੇ ਨੇ ਹਨਾ। ਤੇ ਚਲੋ ਜੀ ਮਿੱਤਰੋ, ਹੁਣ ਚੱਲਦੇ ਆਪਾਂ ਘਰ ਨੂੰ। ਤੇ ਇਹ ਆਪਣੇ ਖੇਤ ਵਾਲਾ ਰਸਤਾ, ਤੇ ਖੇਤ ਆਏ ਸੀਗੇ ਤੇ ਵਧੀਆ ਲੱਗਿਆ। ਤੇ ਯਾਰ ਆਪਾਂ ਨੂੰ ਤਾਂ ਕੁਦਰਤ ਨਾਲ ਪਿਆਰ ਹੈਗਾ, ਬਾਹਰ ਦੇਖ ਕੇ ਹਨਾ ਵਧੀਆ ਠੰਡੀ ਹਵਾ ਮਹਿਸੂਸ ਕਰਨੀ ਹਨਾ, ਇਹ ਚੀਜ਼ ਆਪਾਂ ਨੂੰ ਵਧੀਆ ਲੱਗਦੀ ਆ। ਆਪਾਂ ਤਾਂ ਕਰਕੇ ਆਪਾਂ ਬਾਹਰ ਗੇੜਾ ਮਾਰੀਦਾ ਖੇਤ ਬੰਨੇ ਹਨਾ। ਤੇ ਅੰਦਰ ਬੈਠੇ ਰਹਿਣਾ ਵੜ ਕੇ ਕੀ ਫਿਰਦਾ ਖੂੰਜਾ ਖੱਪਿਆਂ 'ਚ ਲੱਗ ਕੇ ਕੁਛ ਨਹੀਂ ਮਿਲਦਾ ਹਨਾ। ਤੇ ਆਪਾਂ ਨੂੰ ਬਾਹਰ ਖੇਤ ਬੰਨੇ ਵੀ ਪਿਆਰ ਖੇਤ ਨਾਲ ਵੀ ਪਾਉਣਾ ਚਾਹੀਦਾ, ਖੇਤ ਬੰਨੇ ਵੀ ਆਪਾਂ ਨੂੰ ਗੇੜਾ ਮਾਰਨਾ ਚਾਹੀਦਾ ਜੀ। ਤੇ ਬਾਕੀ ਸਭ ਨਾਲ ਪਿਆਰ ਇੱਜ਼ਤ ਨਾਲ ਹਨਾ, ਮਾਣ ਸਤਿਕਾਰ ਨਾਲ ਰਲ ਮਿਲ। ਲਓ ਜੀ ਮਿੱਤਰੋ, ਘਰੇ ਆ ਗਏ ਸੀਗੇ ਤੇ ਮੋਟਰਸਾਈਕਲ ਖੜਾਇਆ ਏ, ਆਪਾਂ ਇਸ਼ਨਾਨ ਪਾਣੀ ਕਰਿਆ ਏ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਹਾਜ਼ਰੀ ਲਵਾਉਣ, ਤੇ ਕਰਾਉਣੇ ਤੁਹਾਨੂੰ ਵੀ ਚੱਲ ਕੇ ਦਰਸ਼ਨ ਗੁਰੂ ਘਰ ਦੇ। ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ। ਤੇ ਆਹ ਆਪਣੇ ਇੱਥੇ ਜਗਾੜਮੈਂਟ ਆ ਗਿਆ, ਤੇ ਇਹ ਆਪਣੇ ਪਿੰਡ ਵਿੱਚ ਦੀ ਕੱਸੀ ਲੰਘਦੀ ਹੈਗੀ ਪਾਣੀ ਵਾਲੀ, ਤੇ ਉਹ ਪੱਟ ਕੇ ਪੱਥਰ ਦੀ ਬਣਾਉਣੀ ਆ ਵਧੀਆ। ਤੇ ਜਿਵੇਂ ਨਹਿਰਾਂ ਕੱਚਾ ਪੱਕੀਆਂ ਹੋਈਆਂ ਨੇ ਸਾਰੇ ਹਨਾ, ਸੂਏ ਵੀ, ਤੇ ਆਪਣੇ ਵੀ ਕੱਚੀ ਆ ਗਈ ਇੱਟਾਂ ਵਾਲੀ, ਪੱਟ ਕੇ ਪੱਥਰ ਦੀ ਬਣਾਉਣੀ ਆ। ਲਓ ਜੀ ਮਿੱਤਰੋ, ਇਹਨਾਂ ਨੇ ਆ ਕੇ ਲਾ ਲਏ ਡੇਰੇ, ਤੇ ਇਹ ਕਰਨਗੇ ਕੰਮ ਹੁਣ ਤੇ ਉਹਦਾ ਕੱਸੀ ਦਾ ਆਪਣੀ ਦਾ। ਤੇ ਆ ਇਹਨਾਂ ਨੇ ਜਗਾੜਮੈਂਟ ਵਧੀਆ ਲਾ ਲਿਆ। ਆ ਇਹਨਾਂ ਨੇ ਮਸ਼ੀਨਾਂ ਖੜੀਆਂ ਨੇ, ਆ ਰਹਿਣ ਸਹਿਣ ਦਾ ਕਰੀ ਜਾਂਦੇ ਨੇਗੇ। ਤੇ ਚਲੋ ਜੀ ਮਿੱਤਰੋ, ਮਿਲਦੇ ਆ ਫਿਰ, ਦਿਖਾਵਾਂਗੇ ਤੁਹਾਨੂੰ ਜਦੋਂ ਕੰਮ ਚੱਲ ਪਿਆ, ਸਟਾਰਟਿੰਗ ਹੋ ਗਈ ਹੈ ਨਾ ਤੇ ਕੱਸੀ ਦਾ ਵੀ ਆਪਾਂ। ਤੇ ਆਪਾਂ ਫਿਲਹਾਲ ਹੁਣ ਚੱਲਦੇ ਆਂਗੇ ਗੁਰਦੁਆਰਾ ਸਾਹਿਬ। ਤੇ ਇੱਕ ਯਾਰ ਆਹ ਵੀ ਬਹੁਤ ਵਧੀਆ ਹੋ ਜੂ ਜੇ ਐਤਕੀ ਸਰਪੰਚ ਆ ਟੋਬਾ ਜਿਹਾ ਕਢਾ ਦੇਣਾ। ਕੀ ਹਾਲ ਆ? ਲਓ ਜੀ, ਆਹ ਵਾਲਾ ਜਗਾੜਮੈਂਟ ਆ ਜਿਹੜਾ ਆਪਣਾ ਕੱਸੀ ਦਾ, ਤੇ ਮਟੀਰੀਅਲ ਸਾਰਾ ਉਰੇ ਗੁਰ- ਗੁਰੂ ਘਰ ਰੱਖਤਾ, ਸੀਮੈਂਟ ਵਗੈਰਾ, ਤੇ ਸਾਰੀ ਸੀਮੈਂਟ ਦੀ ਬਣਨੀ ਆ ਕੰਕਰੀਟ ਦੀ। ਚੱਲਦੇ ਆਂ ਜੀ ਦਰਬਾਰ ਸਾਹਿਬ, ਕਰਾਉਣੇ ਤੁਹਾਨੂੰ ਵੀ ਦਰਸ਼ਨ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ।
ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਜੋ ਆਪਾਂ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵਿਖੇ, ਜੋ ਕਿ ਚੌਲਾਂ ਦਾ ਜੱਗ ਹੈ, ਸਮੁੱਚੇ ਨਗਰ ਵਾਸੀਆਂ ਦੀ ਚੜ੍ਹਦੀ ਕਲਾ ਵਾਸਤੇ ਜੋ ਹਰ ਸਾਲ ਕਰਦੇ ਆ, ਉਹਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਜੋ ਕਣਕ ਦੀ ਉਗਰਾਹੀ ਹੈ, ਉਹ ਕੀਤੀ ਜਾਣੀ ਹੈ।
ਲਓ ਜੀ ਮਿੱਤਰੋ, ਆਪਾਂ ਗੁਰਦੁਆਰਾ ਸਾਹਿਬ ਜਾਏ ਸੀ, ਲਵਾਏ ਸੀ ਹਾਜ਼ਰੀ ਤੇ ਘਰੇ ਆ ਗਏ। ਤੇ ਹੁਣ ਆਪਾਂ ਛਕਦੇ ਹਾਂ ਪ੍ਰਸਾਦਾ ਪਾਣੀ, ਦੇਖਦੇ ਹਾਂ ਕੀ ਬਣਾਈ ਆ ਦਾਲ ਸਬਜ਼ੀ ਮਾਤਾ ਨੇ। ਲਓ ਜੀ ਮਿੱਤਰੋ, ਪੇਠਾ ਬਣਾਇਆ ਮਾਤਾ ਨੇ। ਵਾਹ ਜੀ ਵਾਹ, ਆਪਣਾ ਫੇਵਰੇਟ, ਪੂਰਾ ਘੈਂਟ ਤੇਲ ਦੇ ਵਿੱਚ ਬਣਾਇਆ ਹੋਇਆ ਹੈਗਾ ਤੇ ਘੈਂਟ ਬਣਿਆ ਹੈਗਾ। ਤੇ ਬਸ ਹੁਣ ਛਕਦੇ ਹਾਂ ਪ੍ਰਸਾਦਾ ਪਾਣੀ ਮਿੱਤਰੋ। ਤੇ ਮਾਤਾ ਆਪਣੀ ਦੇਖ ਹੀ ਨਹੀਂ ਰਹੀ ਕਿੱਥੇ ਹੈਗੀ। ਆਹ ਫਿਰਦੀ ਆ ਗੇੜੇ ਜਿਹੇ ਦਿੰਦੀ, ਪਤਾ ਨਹੀਂ ਕੀ ਕਰੀ ਜਾਂਦੀ ਆ। ਚੱਲ ਇਹਦਾ ਪ੍ਰਸਾਦਾ ਪਾਣੀ ਛਕੀ ਬੈਠੀ ਆ, ਆਪਾਂ ਰਹਿ ਗਏ ਇਕੱਲੇ। ਤੇ ਆ ਪੈਣ ਦੀਆਂ ਤਿਆਰੀਆਂ 'ਚ ਹੀ ਆ ਮਿੱਤਰੋ। ਚਲੋ ਠੀਕ ਆ ਮਿੱਤਰੋ, ਜੇ ਆਪਣਾ ਬਲੌਗ ਵਧੀਆ ਲੱਗਿਆ ਏ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਆਪਣੇ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਤੇ ਕਿਉਂਕਿ ਤੁਹਾਡੀ ਮਾੜੀ ਮਾੜੀ ਸਪੋਰਟ ਹੀ ਆਪਣੇ ਲਈ ਹੌਸਲਾ ਅਫਜ਼ਾਈ ਹੈ ਜੀ, ਹੈ ਨਾ। ਲਾਈਕ ਸਬਸਕ੍ਰਾਈਬ ਕਰਦੇ ਹੋ ਚੈਨਲ ਨੂੰ, ਕਮੈਂਟ ਕਰਦੇ ਹੋ ਇੱਕ ਪਿਆਰਾ ਜਿਹਾ, ਤੇ ਆਪਾਂ ਨੂੰ ਵਧੀਆ ਲੱਗਦਾ ਜੀ, ਹੈ ਨਾ। ਤੇ ਆਪਾਂ ਤੁਹਾਡੇ ਲਈ ਵਲੌਗ ਬਣਾਉਂਦੇ ਆਪਣੇ ਜਿਹੜੇ ਵੀਰ ਦਸ, ਵੀਹ, ਪੰਜਾਹ, ਸੌ ਜਣਾ ਜਿਹੜਾ ਵੀ ਦੇਖਦਾ ਨਾ ਵਲੌਗ ਆਪਣੇ, ਤੇ ਆਪਾਂ ਆਪਣਾ ਪਰਿਵਾਰ ਹੀ ਮੰਨ ਕੇ ਚੱਲਦੇ ਹੁੰਦੇ ਹਾਂ, ਕਿਉਂਕਿ ਜਿਹੜਾ ਬੰਦਾ ਦੇਖਦਾ ਨਾ ਉਹ ਆਪਦਾ ਪਰਿਵਾਰ ਟੱਬਰ ਹੀ ਹੁੰਦਾ ਇੱਕ ਤਰ੍ਹਾਂ ਦਾ, ਨਾ ਜੀ। ਆਪਾਂ ਨੂੰ ਮੋਟੀਵੇਸ਼ਨ ਹੁੰਦੀ ਹੈਗੀ। ਤੇ ਚਲੋ ਠੀਕ ਆ ਮਿੱਤਰੋ, ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਤੇ। ਤਬ ਤੱਕ ਲਈ ਸਤਿ ਸ੍ਰੀ ਅਕਾਲ, ਗੁੱਡ ਨਾਈਟ, ਬਾਏ ਬਾਏ।